ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਮੇਰਾ ਐਡਰੈਸ ਆ, 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਗੋਲਡਨ ਕਲਰ ਦੀ ਤੇ ਇੱਕ ਕਾਫੀ ਕਲਰ ਦੀ ਜਰਸੀ ਬੱਚੇ ਆ ਦੋਨੇ। ਇਹ ਲਗਭਗ ਉਮਰ ਇਹਨਾਂ ਦੀ ਹੈਗੀ 7-7 ਮਹੀਨੇ। ਇਹਦੀ ਉਮਰ 6.5 ਮਹੀਨੇ ਦੱਸੀ ਆਪਾਂ ਨੂੰ, ਉਹਦੀ 7 ਮਹੀਨੇ। ਤੇ ਕਾਫੀ ਕਲਰ ਦੀ ਜਰਸੀ ਬੈੜੀ ਸੀ, ਜਿਹਦੇ ਥੱਲੇ 24 ਕਿਲੋ ਦੁੱਧ ਵੀਰ ਕਹਿੰਦਾ ਪਲੂਣ ਦਾ ਚੋਇਆ ਵਾ, ਉੱਥੋਂ ਆਪਾਂ ਬੈਠ ਲੈਂਦੇ। ਇਹਦੀ ਮਾਂ ਦਾ ਰਿਕਾਰਡ ਆਪਾਂ ਨੂੰ ਪਤਾ ਨਹੀਂ ਜਮਾ। ਸੋ ਦੇਖੋ ਮੂੰਹ ਮੱਥਾ ਦੇਖੋ, ਕਿਆ ਬਾਤ ਆ ਇਹਦਾ ਬੱਚੀ ਦਾ। ਟੋਆ ਟਾ ਦੇਖੋ, ਕਰੀਏ ਬੱਚੀ ਮੂੰਹ ਜਾਵਰੇ ਇਹਨਾਂ ਦਾ। ਚੌੜ ਵਾਲੀ ਕਰਦੇ ਆ ਕੰਜਰ ਦੇ ਇੱਕ ਤਾਂ ਇਹ। ਦੇਖੋ ਲੈ ਫੜ ਲਾ। ਸੋ ਟੋਆ ਦੇਖੋ ਮੱਥੇ ਤੇ, ਤੇ ਬਾਕੀ ਝੋਲੀ ਦੇਖੋ ਥੱਲੇ ਦੇ ਥਣ ਥੂਣ ਜੇ। ਸੋ ਇਹਦੇ ਥਣ ਦੇਖ ਸਕਦੇ ਹੋ ਥੱਲੇ, ਥਣ ਪੂਰੇ ਚੰਗੇ ਆ ਬੱਚੀ ਦੇ। ਮੜੀ ਮੜੀ। ਸੋ ਝੋਲੀ ਦੇਖੋ, ਬਹੁਤ ਸੋਹਣੀ ਝੋਲੀ ਆ ਬੱਚੀ ਦੇ ਦੀ, ਕਿਆ ਬਾਤਾਂ ਜਮਾ, ਐ ਘਰੂਟ ਭਰਿਆ ਜਾਂਦਾ ਝੋਲੀ ਦੇ ਵਿੱਚ। ਤੇ ਇਹਦੇ ਥਣ ਵੀ ਦੇਖ ਲਓ, ਚਾਰੇ ਥਣ ਆ ਇਹਦੇ। ਇਹ 6.5 ਮਹੀਨੇ ਉਮਰ ਆ। ਤੇ ਇਹ ਆ ਗਈ ਆਪਣੀ ਗੋਲਡਨ ਕਲਰ ਦੇ ਵਿੱਚ ਤੇ ਇਹ ਆ ਗਈ ਕਾਫੀ ਕਲਰ ਦੇ ਵਿੱਚ। ਸੋ ਬੱਚੀ ਦੇਖੋ ਕਿਆ ਬਾਤ ਆ, ਜਮਾ ਨਗੀਨੇ ਹੀ ਆ। ਸੋ ਦੋਨੇ ਜੋੜਾ ਫੋਰ ਸੇਲ ਆ, ਕਿਸੇ ਵੀਰ ਨੇ ਦੋਨੇ ਲੈਣੀਆਂ ਹੋਣ ਤਾਂ ਰੇਟ ਹੈਗਾ ਸਿਰਫ ਇਹਨਾਂ ਦਾ 12,000 ਰੁਪਇਆ ਦੋਨਾਂ ਦਾ। ਕੋਈ ਇਹ ਨਹੀਂ ਅੱਛਾ ਗ੍ਰਾਹਕ ਆਏਗਾ 25,000 ਲੈਵਾਂਗੇ ਜੀ 30 ਲੈਵਾਂਗੇ। 12,000 ਦਾ ਆਪਾਂ ਨੂੰ ਪਤਾ 12,000 ਦਾ ਤਾਂ ਮੰਨ ਕੇ ਚਲੋ 6 ਬੋਰੀਆਂ ਹੀ ਹੁੰਦੀਆਂ ਘਰ ਗੱਲੇ ਦੀਆਂ ਕਰਨੀਆਂ। ਤੇ ਰੇਟ ਬਿਲਕੁਲ ਵਾਜਬ ਆ, ਮਾਨਤਾਨ ਵੀ ਵਿੱਚੋਂ ਮਾੜਾ ਮੋਟਾ ਕਰਦੇ, ਕੋਈ ਚੱਕਰ ਨਹੀਂ। ਜਿਹੜੇ ਫੋਨ ਲੈਣਾ ਦੇ ਕੇ ਤੋਰਾਂਗੇ ਜਮਾ, ਚਾਹੇ ਵੀ ਆਨਲਾਈਨ ਮੰਗਾ ਲੇ। ਸੋ ਬੱਚੇ ਦੇਖੋ ਕਿਆ ਬਾਤ ਆ, ਮੂੰਹ ਦੇਖੋ ਕਿਆ ਬਾਤ ਆ, ਤੇ ਇਹਦਾ ਦੇਖੋ ਜਮਾ। ਆਹ ਦੇਖੋ ਮੱਥੇ ਤੇ ਟੋਆ, ਕੰਨ ਦੇਖੋ ਨਿੱਕਾ ਨਿੱਕਾ। ਸੋ ਆਹ ਦੇਖੋ ਬੱਚੀਆਂ, ਬਹੁਤ ਪਿਆਰੀਆਂ ਬੱਚੀਆਂ। 12,000 ਰੁਪਏ ਕੀਮਤ ਆ। ਲੈ ਬੱਚੀ ਤੋਰੀ ਖੋਲ ਕੇ ਇਹਨਾਂ ਨੂੰ। ਸੋ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਆਪਣਾ, ਦੋਨਾਂ ਨੂੰ ਤੋਰ ਦੇ ਇਕੱਠੀਆਂ ਕੋਈ ਨਾ। 8427019817, 12,000 ਰੁਪਏ ਕੀਮਤ। ਇਹ ਨਹੀਂ ਗੱਲ ਆਪਾਂ ਮੁੱਲ ਫੋਨ ਤੇ ਕਰਾਂਗੇ, 12,000 ਦੇ ਵਿੱਚੋਂ ਮਾਨਤਾਨ ਕਰ ਦਾਂਗੇ, ਕੋਈ ਚੱਕਰ ਨਹੀਂ। ਥੋੜਾ ਬਹੁਤਾ ਮਾਨਤਾਨ ਜ਼ਰੂਰ ਕਰਾਂਗੇ, ਹੱਕ ਬਣਦਾ ਮਾਨਤਾਨ ਦਾ। ਮੂੰਹੋਂ ਮੰਗੀ ਦਾ ਕਹਿੰਦੇ ਮੌਤ ਵੀ ਨਹੀਂ ਮਿਲਦੀ ਹੁੰਦੀ। ਸੋ ਦੇਖੋ ਜਮਾ ਜੀ ਲੱਗਾ ਸਾਡਾ ਜਵਾਕ ਜਿਹਾ ਬਹੁਤ ਖੇਡਦਾ ਇਹਦੇ ਨਾਲ, ਤੇ ਸੋਹਣੇ ਨਗੀਨੇ ਆ ਜਮਾ, ਕਿਆ ਬਾਤ ਆ। ਲਗਭਗ 4-5 ਮਹੀਨੇ ਸਾਂਭੀਆਂ ਗਈਆਂ, ਮੂਹਰੇ ਹਾੜ ਸਾਉਣ ਤੇ ਗੱਭਣ ਹੋਣ ਵਾਲੇ ਹੋ ਜਾਣਗੀਆਂ। ਉਹ ਦੇਖੋ ਜਮਾ ਖੁੱਲੇ ਫਿਰਦੇ ਆ ਇਹ ਦੋਨੇ। ਇਹਦੀ ਮਾਂ ਦਾ 24 ਕਿਲੋ ਰਿਕਾਰਡ ਸੀ ਪਲੂਣ ਦਾ ਜਮਾ, ਤੇ ਕਾਫੀ ਕਲਰ ਦੀ ਜਰਸੀ ਸੀਗੀ ਉਹ। ਲੈ ਚੱਲ ਇਹਨਾਂ ਨੂੰ। ਸੋ 12,000 ਰੁਪਏ ਮੁੱਲ ਆ ਸਿਰਫ ਇਹਨਾਂ ਦਾ। ਸੋ ਜੋੜਾ ਇਹ ਬੱਚਿਆਂ ਦਾ ਫੋਰ ਸੇਲ ਆ। ਥਣ ਥੁਣ ਓਕੇ, ਕੋਈ ਫੋੜ ਸਾਂਗ ਨਹੀਂ। ਇਹਦੀ ਦੇਖੋ ਥਣ ਜਮਾ ਇੱਥੇ ਦੀਂਦੇ ਆ ਹੁਣੀ, ਪੂਰੀ ਸੋਹਣੀ ਜਰਸੀ ਬੱਚੀ ਬਣੂਗੀ, ਪਲੀ ਪਲਾਈ ਆ ਬਸ ਹੁਣ ਤਾਂ ਜਿਹੜਾ ਮੰਨ ਕੇ ਚਲੋ। ਸੋ 8427019817, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਮੇਰਾ ਐਡਰੈਸ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।